ਅੱਜ ਫੇਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਭਗ ਪਿਛਲੇ ਇੱਕ ਮਹੀਨੇ ਤੋਂ ਜਿਹੜੇ ਫਲੱਡ ਅਫੈਕਟਡ ਏਰੀਏ ਆ, ਉਹਨਾਂ ਦੇ ਵਿੱਚ ਵੱਖ-ਵੱਖ ਰੂਪਾਂ 'ਚ ਸੇਵਾ ਦੇ ਕਾਰਜ ਕੀਤੇ ਜਾ ਰਹੇ ਆ, ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ। ਸੋ ਹੁਣ ਅੱਜ ਚਾਰ ਪਿੰਡਾਂ ਦੇ ਅੰਦਰ ਜਿਹੜਾ ਉਹ ਵੱਡੇ ਮੈਡੀਕਲ ਕੈਂਪ ਲਗਾਏ ਜਾ ਰਹੇ ਆ। ਸਾਡੀਆਂ ਬਹੁਤ ਹੀ ਸ਼ਾਨਦਾਰ ਮੈਡੀਕਲ ਟੀਮਾਂ ਵੱਖ-ਵੱਖ ਥਾਵਾਂ ਤੇ ਇਹਨਾਂ ਕੈਂਪਾਂ ਦੀ ਅਗਵਾਈ ਕਰ ਰਹੀਆਂ ਨੇ। ਸੋ ਮੇਰੇ ਨਾਲ SMO note Jaimal Singh, doctor Jamal ਜੀ, ਉਹਨਾਂ ਦੀ ਸਾਰੀ ਟੀਮ ਤੇ ਅੱਜ ਚਾਰ ਪਿੰਡਾਂ ਦੇ ਅੰਦਰ ਫਿਰ ਦੁਬਾਰਾ, ਚਾਰ ਪਿੰਡਾਂ 'ਚ ਕੱਲ੍ਹ ਆਇਆ ਸੀਗਾ, ਜੋ ਅੱਜ ਵੀ ਪਿੰਡ ਫਰਵਾਲ, ਪਿੰਡ ਮਝੀਰੀ ਜੱਟਾਂ, ਬਸਾਊ ਵਾੜਵਾਂ ਤੇ ਰਮਕਾਲਵਾਂ ਦੇ ਅੰਦਰ ਅੱਜ ਜਿਹੜਾ ਉਹ ਚਾਰ ਕੈਂਪ ਫੇਰ ਲਾਏ ਜਾ ਰਹੇ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਜਾਂ ਕਿਸੇ ਨੂੰ ਜਾਂ ਖਤਰਾ ਸਮਝਦੇ ਹਾਂ ਅਸੀਂ ਵੀ ਹੜ੍ਹਾਂ ਤੋਂ ਬਾਅਦ ਜਿਹੜਾ ਪਾਣੀ ਪਿੰਡਾਂ 'ਚ ਫਿਰਿਆ, ਉਹਦੇ ਨਾਲ ਡਾਇਰੀਆ ਨਾ ਫੈਲੇ, ਉਹਦੇ ਨਾਲ ਜਿਹੜਾ ਉਹ ਡੇਂਗੂ ਨਾ ਫੈਲੇ, ਤਾਂ ਬਕਾਇਦਾ ਪਿੰਡਾਂ ਦੇ ਅੰਦਰ ਜਿਹੜੀ ਆ ਫੋਗਿੰਗ ਮਸ਼ੀਨਾਂ ਦੇ ਰਾਹੀਂ ਸਪਰੇਅ ਵੀ ਕੀਤੀ ਜਾ ਰਹੀ ਹੈ ਔਰ ਲਾਰਵੇ ਨਸ਼ਟ ਕੀਤੇ ਜਾ ਰਹੇ ਆ। ਤੇ ਅੱਜ ਮੈਡੀਕਲ ਕੈਂਪਾਂ ਦਾ ਆਯੋਜਨ ਕਰਕੇ ਪਰਿਵਾਰਾਂ ਦੇ ਪਰਿਵਾਰ ਪਿੰਡਾਂ ਚੋਂ ਜਿਹੜੇ ਆ ਨਿਕਲ ਕੇ ਉਹ ਮੈਡੀਕਲ ਕੈਂਪਾਂ 'ਚ ਆ ਰਹੇ ਆ। ਸੋ ਹਰ ਤਰ੍ਹਾਂ ਦੀ ਮੈਡੀਸਨ, ਭਾਵੇਂ ਉਹ ਕਿੰਨੀ ਵੀ ਮਹਿੰਗੀ ਹੋਵੇ, ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਪ੍ਰੋਵਾਈਡ ਕਰਾਈ ਜਾ ਰਹੀ ਹੈ। ਸੋ ਅੱਜ ਇਹ ਚਾਰ ਪਿੰਡਾਂ ਦੇ ਅੰਦਰ ਲਗਾਤਾਰ ਆਉਣ ਵਾਲੇ ਦਿਨਾਂ 'ਚ ਹਫ਼ਤਾ ਭਰ ਜਿਹੜੇ ਇਹ ਮੈਡੀਕਲ ਕੈਂਪ ਚੱਲਣਗੇ, ਜਦੋਂ ਤੱਕ ਲੋਕਾਂ ਦੀ ਡਿਮਾਂਡ ਰਹੇਗੀ, ਜਦੋਂ ਤੱਕ ਲੋਕਾਂ ਦੇ ਅੰਦਰ ਜਿਹੜਾ ਉਹ ਨਾਰਮਲ ਸਥਿਤੀ ਨਹੀਂ ਬਣ ਜਾਂਦੀ ਹੜ੍ਹਾਂ ਤੋਂ ਬਾਅਦ ਵਾਲੀ ਜਿਹੜੀ ਅਵਸਥਾ ਆ, ਤਾਂ ਇਹ ਕੈਂਪ ਲਗਾਤਾਰ ਜਾਰੀ ਰਹਿਣਗੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਮੈਡੀਕਲ ਕੈਂਪਾਂ 'ਚ ਆ ਕੇ ਆਪਣੀ ਟ੍ਰੀਟਮੈਂਟ ਕਰਾਓ, ਆਪਣਾ ਮੈਡੀਸਨ ਲਓ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਾ ਫੈਲੇ, ਇਹਦੇ ਲਈ ਅਸੀਂ ਸਾਰੇ ਜਿਹੜੇ ਆ ਬਿਲਕੁਲ ਅਲਰਟ ਆ।